Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕਿਸਾਨ ਅੰਦੋਲਨ ਦੇ ਜੋ ਵੱਖ-ਵੱਖ ਪੜਾਅ ਇਸ ਵੇਲੇ ਨਜ਼ਰ ਆ ਰਹੇ ਹੈ ਕਿ ਕਿਸ ਤਰ੍ਹਾਂ ਕਿਸਾਨ ਅੰਦੋਲਨ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਤੇ ਸ਼ੁਰੂ ਹੋਇਆ ਸੀ ਫਰਵਰੀ ਮਹੀਨੇ ਦੇ ਵਿੱਚ, ਕਿ ਉਹ ਕੂਚ ਤਾਂ ਦਿੱਲੀ ਵੱਲ ਕਰਨਾ ਚਾਹੁੰਦਾ ਹੈ, ਫਿਰ ਉਸ ਨੂੰ ਮੁਲਤਵੀ ਕਰ ਲੈਂਦਾ ਹੈ। ਭਾਵੇਂ ਕਿ ਹਰਿਆਣਾ ਦੀ ਪੁਲਿਸ ਨੇ ਉਹਨਾਂ ਤੇ ਫੁੱਲਾਂ ਦੀ ਵਰਖਾ ਵੀ ਕੀਤੀ ਹੈ, ਪਰ ਨਾਲ ਦੀ ਨਾਲ ਉਹਨਾਂ ਨੇ ਓਡੇ ਓਡੇ ਵੱਡੇ ਬੈਰੀਕੇਡ ਤੇ ਰੁਕਾਵਟਾਂ ਵੀ ਖੜੀਆਂ ਕੀਤੀਆਂ ਕਿ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਪਰ ਇਹ ਸਾਰੇ ਪ੍ਰਸੰਗ ਦੇ ਵਿੱਚ ਜੇ ਅਸੀਂ ਕਿਸਾਨ ਅੰਦੋਲਨ ਤੇ ਨਜ਼ਰ ਮਾਰਦੇ ਹਾਂ ਤੇ ਜਿਹੜਾ ਕੌਮੀ ਕਿਸਾਨ ਅੰਦੋਲਨ ਸੀ ਦਿੱਲੀ ਦੀਆਂ ਬਰੂਹਾਂ ਤੇ ਵੀਹ ਸੌ ਵੀਹ ਚ ਹੋਇਆ, ਤੇ ਉਸ ਨੇ ਜੋ ਕੁਝ ਪ੍ਰਾਪਤੀਆਂ ਕੀਤੀਆਂ ਸੀ ਤੇ ਜੋ ਕੁਝ ਉਸ ਕਿਸਾਨ ਅੰਦੋਲਨ ਨੇ ਦੁਨੀਆ ਭਰ ਵਿੱਚ ਨਾਮਨਾ ਖੱਟਿਆ ਸੀ, ਦੇਸ਼ ਭਰ 'ਚ ਨਾਮਨਾ ਖੱਟਿਆ ਸੀ, ਉਸ ਦੇ ਤਾਂ ਫਿਲਮਾਂ ਬਣ ਰਹੀਆਂ, ਡਾਕੂਮੈਂਟਰੀ ਫਿਲਮ ਬਣੀ ਹੈ ਇਹਨਾਂ ਦਿਨਾਂ ਵਿੱਚ, ਨਿਸ਼ਠਾ ਜੈਨ ਵੱਲੋਂ ਬਣਾਈ ਗਈ ਹੈ, ਤੇ ਉਸ ਫਿਲਮ ਦਾ ਅੱਜ ਸ਼ਾਮੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਜਿਹੜਾ ਸ਼ੋਅ ਹੋਣਾ, ਪਰ ਉਹ ਫਿਲਮ ਨੇ ਕੌਮਾਂਤਰੀ ਪੱਧਰ ਤੇ ਜਿਹੜੀ ਡਾਕੂਮੈਂਟਰੀ ਫਿਲਮ ਦੇ ਖੇਤਰ ਵਿੱਚ ਕੌਮਾਂਤਰੀ ਅਵਾਰਡ ਪ੍ਰਾਪਤ ਕੀਤੇ ਆ, ਤੇ ਉਸ ਦੇ ਵਿੱਚ ਉਸ ਨੇ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਜਿਹੜਾ ਕਿਸਾਨ ਅੰਦੋਲਨ ਕਿਸ ਤਰ੍ਹਾਂ ਜਿਹੜਾ ਦੂਸਰੇ ਅੰਦੋਲਨਾਂ ਤੋਂ ਵੱਖਰਾ ਸੀ ਤੇ ਕਿਸ ਤਰ੍ਹਾਂ ਸਮਾਜ ਦੇ ਸਾਰੇ ਵਰਗ ਇਸ ਵਿੱਚ ਸ਼ਾਮਲ ਸੀ ਤੇ ਕਿਸ ਤਰ੍ਹਾਂ ਉਸ ਕਿਸਾਨ ਅੰਦੋਲਨ ਦਾ ਇੱਕ ਆਪਣਾ ਸਵੈ ਪ੍ਰਬੰਧ ਸੀ, ਜਿਹਦੇ ਵਿੱਚ ਕਿ ਉੱਥੇ ਆਜ਼ਾਦੀ ਵੀ ਸੀ, ਉੱਥੇ ਸਭ ਲਈ ਬਰਾਬਰਤਾ ਵੀ ਸੀ, ਉੱਥੇ ਸਭ ਲਈ ਲੰਗਰ ਵੀ ਸੀ, ਉੱਥੇ ਲਈ ਸਭ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਸੀ। ਉਸ ਫਿਲਮ ਦੇ ਵਿੱਚ ਉਹ ਸਾਰੇ ਕੁਝ ਨੂੰ ਬਿਆਨ ਕੀਤਾ ਗਿਆ ਤੇ ਉਸ ਤੋਂ ਲੱਗਦਾ ਹੈ ਕਿ ਉਸ ਅੰਦੋਲਨ ਨੇ ਜਿਸ ਤਰ੍ਹਾਂ ਫਿਲਮ 'ਚ ਵੀ ਦੱਸਿਆ ਗਿਆ ਹੈ ਕਿ ਕਿਸ ਢੰਗ ਦੇ ਨਾਲ ਜਿਹੜੀ ਇੱਕ ਮੌਜੂਦਾ ਸਰਕਾਰ ਸੀ ਉਸ ਦੇ ਲਏ ਗਏ ਫੈਸਲਿਆਂ ਨੂੰ ਵਾਪਸ ਕਰਾਇਆ ਤੇ ਸਰਕਾਰ ਨੂੰ ਮਜਬੂਰ ਹੋਣਾ ਪਿਆ, ਕਿਸਾਨ ਅੰਦੋਲਨ ਦੇ ਅੱਗੇ ਢਹਿ ਢੇਰੀ ਹੋਣਾ ਪਿਆ, ਗੋਡੇ ਟੇਕਣੇ ਪਏ। ਉਸ ਅੰਦੋਲਨ ਤੋਂ ਬਾਅਦ ਜਿਹੜਾ ਹੁਣ ਅੰਦੋਲਨ ਜਿਸ ਦਾ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੋਂ ਸ਼ੁਰੂ ਹੋਇਆ ਸੀ ਤੇ ਉਸ ਦੇ ਮੁੱਖ ਤੌਰ ਤੇ ਦੋ ਹੀ ਨੇਤਾ ਨੇ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ। ਜਗਜੀਤ ਸਿੰਘ ਡੱਲੇਵਾਲ ਅੱਜ ਕੱਲ੍ਹ ਜਿਹੜੇ ਹੈ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਆ, ਮਰਨ ਵਰਤ ਤੇ ਬੈਠੇ ਹੋਏ ਆ, ਤੇ ਸਰਵਣ ਸਿੰਘ ਪੰਧੇਰ ਜਿਹੜੇ ਹੈ ਉਹ ਜਿਹੜੇ ਜਥੇ ਜਾ ਰਹੇ ਉਹਨਾਂ ਨੂੰ ਤੋਰਨ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਮਰਜੀਵੜਿਆਂ ਦੇ ਜਥੇ ਕਿਹਾ ਜਾ ਰਿਹਾ। ਤੇ ਸਰਕਾਰ ਦਾ ਜਿਹੜਾ ਵਤੀਰਾ ਉਸ ਦੀ ਸਪਸ਼ਟ ਜਿਹੜੀ ਝਲਕ ਹੈ ਉਹ congress ਦੇ ਪ੍ਰਧਾਨ ਖੜਗੇ ਵੱਲੋਂ ਕੱਲ ਦਿੱਤੇ ਗਏ ਬਿਆਨ ਤੋਂ ਮਿਲਦੀ ਹੈ ਕਿ ਕਿਸ ਤਰ੍ਹਾਂ ਜਿਹੜੀ modi ਸਰਕਾਰ ਵਾਰ-ਵਾਰ ਜਿਹੜੀ ਹੈ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਤੇ ਧੋਖਾ ਕਰ ਰਹੀ ਹੈ, ਤੇ ਇਸ ਕਰਕੇ ਜਿਹੜਾ ਕਿਸਾਨਾਂ ਨੂੰ ਬਾਰ-ਬਾਰ ਨਿਆਂ ਲੈਣ ਦੇ ਲਈ ਦਿੱਲੀ ਵੱਲ ਕੂਚ ਕਰਨਾ ਪੈ ਰਿਹਾ, ਦਿੱਲੀ ਵੱਲ ਸੜਕਾਂ ਤੇ ਆਉਣਾ ਪੈ ਰਿਹਾ। ਇਹ ਸਾਰੀ ਜਿਹੜੀ ਸਥਿਤੀ ਬਣੀ ਹੈ, ਜਿਸ ਢੰਗ ਨਾਲ ਖੜਗੇ ਹੋਣਾ ਨੇ ਇਹਨੂੰ ਕਲਮਬੰਦ ਕੀਤਾ ਆਪਣੇ ਬਿਆਨ ਦੇ ਵਿੱਚ ਤੇ ਜਿਸ ਢੰਗ ਨਾਲ ਇਹ ਅੰਦੋਲਨ ਚੱਲ ਰਿਹਾ, ਤੇ ਉਹ ਸਾਰੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ ਬੱਤੀ ਕਿਸਾਨ ਜਥੇਬੰਦੀਆਂ ਦਾ ਪੰਜਾਬ ਤੋਂ, ਤੇ ਉਸ ਦੀ ਦਿੱਲੀ ਦੇ ਜਿਹੜੇ ਬਾਕੀ ਦੇਸ਼ ਭਰ ਦੇ ਕਿਸਾਨ ਅੰਦੋਲਨ ਸੀ ਉਹਨਾਂ ਨਾਲ ਏਕਤਾ ਸੀ, ਉਹ ਅੰਦੋਲਨ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਸ ਅੰਦੋਲਨ ਬਾਰੇ ਕੁਝ ਵੀ ਕਹਿਣ ਤੋਂ ਗੁਰੇਜ਼ ਵੀ ਕਰ ਰਿਹਾ ਤੇ ਇਹਨਾਂ ਦੇ ਵਿੱਚ ਸ਼ਾਮਲ ਵੀ ਨਹੀਂ ਹੋ ਰਿਹਾ। ਇਹ ਸਾਰੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਜਰਨਲਿਸਟ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਕਿ ਬੜਾ ਵਿਸ਼ਾਲ ਤਜਰਬਾ ਹੈ, ਖਾਸ ਕਰਕੇ ਕਿਸਾਨ ਅੰਦੋਲਨ ਨੂੰ ਉਹਨਾਂ ਬੜਾ ਨੇੜਿਓਂ ਦੇਖਿਆ ਤੇ ਇਹਨਾਂ ਕਿਸਾਨ ਅੰਦੋਲਨਾਂ ਬਾਰੇ ਤੇ ਕਿਸਾਨ ਆਗੂਆਂ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈ, ਆਪਣਾ ਨਜ਼ਰੀਆ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹਦੇ ਬਾਰੇ ਕੀ ਸੋਚਦੇ ਆ। ਸਿੱਧੂ ਸਾਹਿਬ, ਤੁਹਾਡਾ ਪ੍ਰੋਗਰਾਮ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ।
ਇਸ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਅੰਦੋਲਨ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਸ਼ੁਰੂ ਹੋਇਆ ਤੇ ਉਹ ਕਿਸ ਤਰ੍ਹਾਂ ਹਰਿਆਣੇ ਦੇ ਵਿੱਚ ਅੱਗੇ ਜਾਂਦਾ ਹੈ, ਫਿਰ ਉਹਨਾਂ ਦੇ ਫੁੱਲਾਂ ਦੀ ਵਰਖਾ ਵੀ ਕਿਰਦੀ ਹੈ, ਹਰਿਆਣਾ ਦਾ ਪ੍ਰਸ਼ਾਸਨ ਵੀ, ਪੁਲਿਸ ਵੀ, ਪਰ ਉਹਨਾਂ ਨੂੰ ਅੱਗੇ ਤਾਂ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਫਿਰ ਉਹ ਇੱਕ ਦਿਨ ਲਈ ਮੁਲਤਵੀ ਹੋ ਜਾਂਦਾ, ਫਿਰ ਨਵਾਂ ਪ੍ਰੋਗਰਾਮ ਬਣਦਾ। ਤਾਂ ਇਹ ਕੀ ਹੋ ਕੀ ਰਿਹਾ?
ਦੇਖੋ, ਛੇ ਦਸੰਬਰ ਤੋਂ ਇਹਨਾਂ ਨੇ ਦਿੱਲੀ ਚੱਲੋ ਦਾ ਨਾਅਰਾ ਲਾਇਆ ਵਾ ਸੀ। ਦੋ ਜਥੇਬੰਦੀਆਂ ਬੈਠੀਆਂ ਤੇ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਆ ਜਿਹੜਾ, ਤੇ ਦੋਨਾਂ ਦੇ ਮਜ਼ਦੂਰ ਕਿਸਾਨ ਏਕਤਾ ਕੀ ਉਹਨਾਂ ਦੀ ਪਾਰਟੀ ਦਾ ਨਾਂ ਹੈ। ਇਹਨਾਂ ਦੋ ਬੈਠੇ ਆ ਤੇ ਇਹਨਾਂ ਨੇ ਛੇ ਨੂੰ ਦਿੱਲੀ ਚੱਲੋ ਕਿਹਾ ਸੀ। ਇਹਨਾਂ ਕੋਲੇ ਜੋ ਮੰਗ ਹੈ, ਉਹ ਮੰਗ ਮੇਨ ਮੰਗ ਹੈਗੀ ਵੀ ਜਿਹੜੀ ਐਮ ਐਸ ਪੀ ਹੈ, ਮਿਨੀਮਮ ਸਪੋਰਟ ਪ੍ਰਾਈਸ ਹੈ ਫਸਲਾਂ ਦੇ, ਉਹਨਾਂ ਨੂੰ ਘੱਟੋ ਘੱਟ ਮੁੱਲ ਨੂੰ ਲੀਗਲਾਈਜ਼ ਕਰੋ, ਲੀਗਲਾਈਜ਼ ਕਰੋ।
ਘੱਟੋ ਘੱਟ ਮੁੱਲ ਹੈ ਜਿਹੜਾ,
ਤੇ ਇਹ ਸਾਰਾ ਕੁਝ ਇਹ ਇਹੀ ਮੇਨ ਮੰਗ ਲੈ ਕੇ ਚੱਲਦੇ ਆ। ਤੇ ਉਹਨਾਂ ਨੇ ਤਕਰੀਬਨ ਸਾਰੀਆਂ ਗੱਲਾਂ ਮੰਨ ਲਈਆਂ ਸਰਕਾਰ ਦੀਆਂ, ਹਰਿਆਣੇ ਦੀਆਂ, ਵੀ ਅਸੀਂ ਟਰੈਕਟਰ ਲੈ ਕੇ ਨਹੀਂ ਆਵਾਂਗੇ, ਜਿਹੜਾ ਕਿ ਜਿਹੜਾ ਪਹਿਲਾਂ ਲੈ ਕੇ ਚੱਲੇ ਸੀ ਦਿੱਲੀ ਵਾਲੇ ਮੋਰਚੇ ਵਿੱਚ, ਟਰੈਕਟਰ ਲੈ ਕੇ ਨਹੀਂ ਚੱਲਾਂਗੇ, ਅਸੀਂ ਕੋਈ ਕਰੇਨਾਂ ਨਹੀਂ ਲਿਆਵਾਂਗੇ ਜਿਹੜਾ ਤੁਹਾਡੇ ਬੈਰੀਅਰ ਲਾਇਆ ਤੋੜਨ ਲਈ। ਤੇ ਕਿਸਾਨਾਂ ਨੇ ਇਹ ਵੀ ਕਿਹਾ ਵੀ ਅਸੀਂ ਅਸੀਂ ਬਿਲਕੁਲ ਕੋਈ ਹਥਿਆਰ ਲੈ ਕੇ ਵੀ ਨਹੀਂ ਇਸ ਕਿਸਮ ਦਾ ਆਵਾਂਗੇ, ਅਸੀਂ ਸਿਰਫ ਆਪਣੇ ਝੰਡੇ ਲੈ ਕੇ ਆਵਾਂਗੇ। ਝੰਡਾ ਵੀ ਉਹਨਾਂ ਦੇ ਕੋਲੇ ਨੈਸ਼ਨਲ ਫਲੈਗ ਹੈ, ਇੰਡੀਆ ਇੰਡੀਆ ਦਾ ਜਿਹੜਾ ਨੈਸ਼ਨਲ ਫਲੈਗ ਹੈ ਉਹੀ ਲੈ ਕੇ ਆਉਂਦੇ ਆ। ਤੇ ਬਾਕੀ ਉਹਨਾਂ ਕੋਲ ਛੋਟੇ ਛੋਟੇ ਹੋਰ ਆਪਣਾ ਵੀ ਕਿਸੇ ਕੋਲੇ ਕੰਬਲ ਵਗੈਰਾ ਤੇ ਕੋਈ ਹੋਰ ਹੈ ਵੀ ਸਰਦੀ ਕਰਕੇ ਥੈਲੇ ਛੋਟੇ ਛੋਟੇ ਸੀ, ਇਹ ਲੈ ਕੇ ਚੱਲਾਂਗੇ। ਜਿੱਥੇ ਜੇ ਸਾਨੂੰ ਰਾਤ ਪੈ ਗਈ ਉੱਥੇ ਅਸੀਂ ਪੜਾਅ ਕਰਾਂਗੇ। ਤੇ ਸੜਕ ਦਾ ਟ੍ਰੈਫਿਕ ਹੈ ਜਿਹੜੀ ਵੱਡਾ ਇਤਰਾਜ਼ ਸੀਗਾ ਜਿਹੜਾ ਸੁਪਰੀਮ ਕੋਰਟ ਦਾ ਵੀ ਵਿੱਚ ਡਾਇਰੈਕਸ਼ਨ ਆਈਆਂ ਸੀ, ਅਸੀਂ ਸੜਕ ਦਾ ਕੋਈ ਸੜਕ ਨੂੰ ਬਲੌਕ ਨਹੀਂ ਕਰਾਂਗੇ, ਟ੍ਰੈਫਿਕ ਬਲੌਕ ਨਹੀਂ ਕਰਾਂਗੇ, ਪਾਸੇ ਪਾਸੇ ਇੱਕ ਪਾਸੇ ਜਾਵਾਂਗੇ। ਇਹ ਤਕਰੀਬਨ ਇਹ ਸਾਰੀਆਂ ਗੱਲਾਂ ਹੋਣ ਤੋਂ ਬਾਅਦ ਦਿੱਲੀ ਨੂੰ ਚਾਹੀਦਾ ਸੀਗਾ ਹਰਿਆਣੇ ਨੂੰ ਵੀ ਇਹਨਾਂ ਨੂੰ ਜਾਣ ਦਿੱਤਾ ਜਾਵੇ, ਪਰ ਉਹਨਾਂ ਨੇ ਇੱਕ ਨਵਾਂ ਹੀ ਅੰਬਾਲੇ ਨੇ ਸ਼ੰਭੂ ਬਾਰਡਰ ਉੱਤੇ ਖਾਸ ਕਰਕੇ ਜਿਹੜਾ ਨਾਲ ਨਾਲ ਅੰਬਾਲੇ ਦਾ ਏਰੀਆ ਲੱਗਦਾ ਖਨੌਰੀ, ਤੇ ਉੱਥੇ ਇੱਕ ਉਹਨਾਂ ਨੇ ਇਹ ਕਰ ਦਿੱਤਾ ਵੀ ਤੁਸੀਂ ਪਹਿਲਾਂ ਦਿਖਾਓ ਜੀ ਤੁਹਾਡੇ ਕੋਲੇ ਦਿੱਲੀ ਜਾਣ ਦੀ ਪਰਮਿਸ਼ਨ ਹੈ ਕਿ ਨਹੀਂ। ਬੜੀ ਹੈਰਾਨੀ ਵਾਲੀ ਗੱਲ ਵੀ ਦਿੱਲੀ ਜਦੋਂ ਪਹੁੰਚਣਗੇ ਦੋ ਸੌ ਕਿਲੋਮੀਟਰ ਦਾ ਫਰਕ ਹੈ, ਤੇ ਉਦੋਂ ਪਰਮਿਸ਼ਨ ਲੈਣ ਜਾਂ ਫਿਰ ਨਾ ਜਾਣ ਦਿੱਤਾ ਜਾਵੇ। ਤੁਸੀਂ ਅੱਧ ਵਿਚਕਾਰ ਵੀ ਰੋਕ ਸਕਦੇ ਹੋ ਕਿਤੇ ਵੀ ਹਰਿਆਣੇ ਦੇ ਵਿੱਚ ਦੋ ਸੌ ਕਿਲੋਮੀਟਰ ਲੰਘ ਕੇ ਜਾਣਾ, ਤੇ ਉਹ ਪਹਿਲਾਂ ਹੀ ਕਹਿੰਦੇ ਵੀ ਤੁਸੀਂ ਦਿਖਾਓ ਜੀ। ਇਹ ਮਤਲਬ ਕਿ ਦਿੱਲੀ ਦਾ ਕੰਮ ਹੈ ਜਿਹੜਾ ਉਹ ਹਰਿਆਣਾ ਗੌਰਮੈਂਟ ਹਰਿਆਣਾ ਗੌਰਮੈਂਟ ਇੱਥੇ ਹੀ ਕਰ ਰਹੀ ਹੈ, ਤੇ ਉਹ ਇਹ ਆਰਡਰ ਕੱਢੇ ਹੋਏ ਆ। ਹਾਲਾਂਕਿ ਕਦੇ ਵੀ ਨਹੀਂ ਹੁੰਦਾ ਵੀ ਕਦੇ ਵੀ ਕੋਈ ਪ੍ਰੋਟੈਸਟ ਹੋਵੇ ਉਹਦੇ ਲਈ ਕੋਈ ਇਸ ਕਿਸਮ ਦੇ ਪਰਮਿਸ਼ਨਾਂ ਲੈ ਕੇ ਪ੍ਰੋਟੈਸਟ ਨਹੀਂ ਹੁੰਦੇ। ਇਹ ਇਹ ਸਾਰਾ ਡੈਮੋਕ੍ਰੇਸੀ ਦੇ ਵਿੱਚ ਇਸ ਕਿਸਮ ਦਾ ਕੰਮ ਨਹੀਂ ਹੁੰਦਾ। ਠੀਕ ਹੈ, ਜੇ ਕਿਤੇ ਉਂਝ ਡੈਮੋਨਸਟ੍ਰੇਸ਼ਨ ਕਰਨਾ ਹੋਵੇ ਇੱਕ ਅੱਧੇ ਦਿਨ ਦਾ, ਤੇ ਉਹਦੇ ਲਈ ਤੁਸੀਂ ਪੁਲਿਸ ਨੂੰ ਇਨਫਾਰਮ ਕਰ ਦਿੰਦੇ ਹੋ, ਪਰਮਿਸ਼ਨ ਵੀ ਹੋ ਜਾਂਦੀ ਹੈ। ਦਿੱਲੀ 'ਚ ਖਾਸ ਕਰਕੇ ਇਹ ਪ੍ਰੈਕਟਿਸ ਚੱਲਦੀ ਹੈ ਤੇ ਪਰਮਿਸ਼ਨ ਡਿਨਾਈ ਵੀ ਕਰ ਦਿੰਦੇ ਆ, ਜਿਵੇਂ ਇਹ ਸਾਰਾ ਹੈ। ਇਹ ਇੱਥੋਂ ਤੱਕ ਤਾਂ ਇਹ ਗੱਲ ਹੈਗੀ ਵੀ ਇਹ ਪੰਜਾਬ ਧੱਕਾ ਬਹੁਤ ਹੈ ਹਰਿਆਣੇ ਦਾ, ਹਰਿਆਣਾ ਪੁਲਿਸ ਦਾ ਬੈਰੀਅਰ ਬਹੁਤ ਜ਼ਿਆਦਾ ਲਾਏ ਹੋਏ ਆ, ਤੇ ਬੈਰੀਅਰ ਲੱਗੇ ਇੱਕ ਵਾਹਨ ਕੰਕਰੀਟ ਦੇ ਐਡੇ ਜ਼ਬਰਦਸਤ ਬੈਰੀਅਰ ਜਿਹੜੇ ਤੇ ਉਠਾ ਹੀ ਨਹੀਂ ਸਕਦੇ, ਜਿਹੜੇ ਪਹਿਲਾਂ ਕਰੇਨਾਂ ਜਾਂ ਟਰੈਕਟਰਾਂ ਨਾਲ ਉਠਾਉਂਦੇ ਹੁੰਦੇ ਸੀਗੇ ਤੇ ਹੁਣ ਨਹੀਂ ਉਠਾ ਸਕਦੇ, ਉੱਥੇ ਜਾ ਕੇ ਰੁਕ ਜਾਂਦੇ ਆ।
ਜੀ
ਫਿਰ ਇਹਨਾਂ ਤੇ ਫੁੱਲਾਂ ਦੀ ਵਰਸ਼ਾ ਵਰਸ਼ਾ ਕਰਨੀ ਤੇ ਫਿਰ ਮੁੜ ਕੇ ਬਰਸਾਉਣੇ, ਤੇ ਫਿਰ ਉਹਨਾਂ ਤੋਂ ਪਿੱਛੋਂ ਇਹਨਾਂ ਨੇ ਲਾਠੀ ਚਾਰਜ, ਜਦੋਂ ਪ੍ਰੈਸ ਚਲੀ ਗਈ ਤੇ ਉਦੋਂ ਪਿੱਛੋਂ ਫਿਰ ਇਹਨਾਂ ਨੇ ਉਹ ਟੀਅਰ ਗੈਸ ਸ਼ੈਲਿੰਗ ਹੈ ਜਿਹੜੀ, ਅੱਥਰੂ ਗੈਸ, ਸਾਰੇ ਗੋਲੇ ਸੁੱਟੇ ਉਹਦੇ। ਉਹ ਇਸ ਕਿਸਮ ਦੇ ਭੈੜੇ ਕਿਸਮ ਦੇ ਗੋਲੇ ਆ, ਕੋਈ ਉਹਦੇ ਚ ਹੋਰ ਜ਼ਿਆਦਾ ਟੌਕਸਿਕ ਮਟੀਰੀਅਲ ਪਾਇਆ ਹੋਇਆ ਜ਼ਹਿਰੀਲਾ, ਤੇ ਜਿਹੜਾ ਕਿ ਲੋਕਾਂ ਦੀਆਂ ਅੱਖਾਂ ਬਹੁਤ ਮੱਚਦੀਆਂ ਪਹਿਲੇ ਵਾਲਿਆਂ ਨਾਲੋਂ ਵੀ ਕਿਤੇ ਜ਼ਿਆਦਾ। ਅੱਛਾ, ਇਹ ਫੁੱਲ ਬਰਸਾਉਣ ਵਾਲੀ ਗੱਲ ਮਜ਼ਾਕ ਕਰਨ ਵਾਲੀ ਗੱਲ ਲੱਗਦੀ ਹੈ ਪੁਲਿਸ ਵੱਲੋਂ ਵੀ ਇਹ ਇੱਕ ਤਰ੍ਹਾਂ ਦਾ ਮਜ਼ਾਕ ਹੈ ਇਹ ਸਾਰਾ, ਤੇ ਵੀ ਇਸ ਕਿਸਮ ਦਾ ਕੀਤਾ ਜਾ ਰਿਹਾ ਉਹਨਾਂ ਨਾਲ। ਇੱਕ ਸੌ ਇੱਕ ਸੌ ਇੱਕ ਦਾ ਜਥਾ ਜਾਂਦਾ, ਕੋਈ ਜ਼ਿਆਦਾ ਨਹੀਂ। ਪਹਿਲੀ ਵਾਰ ਵੀ ਇਹੀ ਹੋਇਆ ਤੇ ਦੂਜੀ ਵਾਰ ਵੀ ਇਹ ਹੋਇਆ, ਤੇ ਹੁਣ ਉਹਨਾਂ ਨੇ ਬ੍ਰੇਕ ਪਾ ਲਈ ਸੀਗੀ, ਕੱਲ੍ਹ ਨਹੀਂ ਗਏ। ਹਾਂ, ਪਹਿਲਾਂ ਛੇ ਨੂੰ ਗਏ, ਫਿਰ ਅੱਠ ਨੂੰ ਗਏ, ਫਿਰ ਨਹੀਂ ਗਏ, ਤੇ ਹੁਣ ਉਹ ਉਹਨਾਂ ਦਾ ਲੇਟੈਸਟ ਇਹ ਹੈ ਵੀ ਅਸੀਂ ਅਸੀਂ ਜਿਹੜਾ ਹੈ ਵੀ ਅਸੀਂ ਡੱਲੇਵਾਲ ਦਾ ਚੌਦਾਂ ਦਿਨ ਹੋ ਗਏ ਆ।
ਭੁੱਖ ਵਰਤ ਨੂੰ
ਮਰਨ ਵਰਤ ਨੂੰ, ਹਾਂਜੀ, ਉਹਦੀ ਹਾਲਤ ਵੀ ਵਿਗੜਨੀ ਸ਼ੁਰੂ ਹੋ ਗਈ ਕਹਿੰਦੇ ਜੀ।
ਕਹਿੰਦੇ ਆ, ਕਿਹਾ ਜਾਂਦਾ ਅਖਬਾਰਾਂ 'ਚ ਵੀ ਹਾਲਤ ਵਿਗੜ ਰਹੀ ਹੈ। ਚਲੋ, ਤੇ ਉਸ ਉਹ ਉਹਨੇ ਉਹਦੇ ਨਾਲ ਇਹ ਅੱਜ ਦੇ ਦਿਨ ਦਾ ਇਹ ਸਾਰੇ ਭੁੱਖ ਹੜਤਾਲ ਸਾਰੇ ਉੱਥੇ ਅੱਜ ਚੁੱਲ੍ਹੇ ਨਹੀਂ ਬਲਣਗੇ ਉੱਥੇ ਉੱਥੇ ਜਿਹੜਾ ਖਨੌਰੀ ਬਾਰਡਰ ਉੱਤੇ। ਇਹ ਗੱਲ ਇੰਨੀ ਕੁ ਤਾਂ ਸਮੁੱਚੀ ਗੱਲ ਹੈ, ਇਹ ਬਿਲਕੁਲ ਧੱਕਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸਰਕਾਰ ਦਾ ਬਹੁਤ ਧੱਕਾ ਕਰਦਾ, ਜਿਹਦੇ ਤੇ ਕਾਫੀ ਜਿਹੜੇ ਉਹਦੇ ਧੱਕੇ ਦੇ ਦ੍ਰਿਸ਼ ਆ ਸਾਰੀ ਦੁਨੀਆ 'ਚ ਜਾਂਦੇ ਵੀ ਆ, ਤੇ ਇਹ ਹੋ ਰਿਹਾ ਸਾਰਾ।
ਨਹੀਂ, ਖੜਗੇ ਨੇ ਕਿਹਾ ਵੀ ਇਹੀ ਹੈ ਜੀ, congress ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਹ ਕਿਹਾ ਕਿ modi ਵੱਲੋਂ ਵਾਰ-ਵਾਰ ਧੋਖਾ ਦੇਣ ਕਾਰਨ ਕਿਸਾਨ ਨਿਆਂ ਲਈ ਅੰਦੋਲਨ ਕਰ ਰਹੇ ਆ।
ਹਾਂ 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 ਤੋ ਇਹ ਹੈ, ਇਹ ਤਾਂ ਹੈਗਾ ਇੰਨਾ ਕੁ ਪੱਖ ਇਹਨਾਂ ਦਾ, ਇਹ ਲੜ ਰਹੇ ਆ। ਇਹ ਅੱਠ ਮਹੀਨੇ ਦਸ ਮਹੀਨਿਆਂ ਦੇ ਇਹ ਫਰਵਰੀ ਅੱਠ ਦੇ ਬੈਠੇ ਆ, ਤੇ ਇਹ ਸਾਰਾ ਕੁਛ ਇੰਨਾ ਲੰਬਾ ਪ੍ਰੋਸੈਸ ਚੱਲਿਆ ਸਾਰਾ ਕੁਛ, ਤੇ ਇਸ ਕਰਕੇ ਹੁਣ ਇਹਦਾ ਦੂਜਾ ਪੱਖ ਵੀ ਹੈ।
ਜੀ।
ਹਾਂ, ਦੂਜਾ ਪੱਖ ਇਹ ਹੈ ਵੀ ਇਹਨਾਂ ਨਾਲ ਦੂਸਰੇ ਜਥੇਬੰਦੀਆਂ ਕਿਉਂ ਨਹੀਂ ਆਉਂਦੀਆਂ? ਹਾਂ, ਦੂਸਰੇ ਜਥੇਬੰਦੀਆਂ
ਨਹੀਂ, ਅੱਗੇ ਤਾਂ ਅੱਗੇ ਦੇਖੋ ਜਿਹੜੇ ਸੰਯੁਕਤ ਕਿਸਾਨ ਮੋਰਚਾ ਹੈ ਉਹਨੇ ਵੱਖ-ਵੱਖ ਇਹਨਾਂ ਮੰਗਾਂ ਨੂੰ ਹੀ ਲੈ ਕੇ, ਜਿਹੜੀਆਂ ਮੰਗਾਂ ਤੇ ਇਹ ਗੱਲ ਕਰ ਰਹੇ ਆ, ਉਹਨਾਂ ਨੇ ਆਪਣੇ ਐਕਸ਼ਨ ਪੰਜਾਬ ਭਰ ਚ ਕੀਤੇ ਹੈਗੇ ਆ, ਦੇਸ਼ ਭਰ ਚ ਕੀਤੇ ਹੈਗੇ ਆ। ਪਰ ਇਸ ਵਾਰ ਅਸੀਂ ਦੇਖਿਆ ਕਿ ਜਦੋਂ ਤੋਂ ਫਰਵਰੀ ਤੋਂ ਇਹ ਅੰਦੋਲਨ ਸ਼ੁਰੂ ਹੋਇਆ ਹੈ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਵਾਲਾ ਤੇ ਜਿਹੜੀ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਹੜਾ ਡੱਲੇਵਾਲ ਦੀ ਅਗਵਾਈ ਵਾਲਾ, ਤਾਂ ਉਸ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੀ ਉੱਥੇ ਕੋਈ ਇਸ ਤਰ੍ਹਾਂ ਦੀ ਕੋਈ ਸਰਗਰਮੀ, ਕੋਈ ਉਹਨਾਂ 'ਚ ਸ਼ਮੂਲੀਅਤ ਜਾਂ ਹਮਾਇਤ ਜਾਂ ਇਹਨਾਂ ਦਾ ਕੋਈ ਇਸ ਤਰ੍ਹਾਂ ਦੇ ਵੱਲੋਂ ਐਕਸ਼ਨ ਨਹੀਂ ਹੋਇਆ। ਇਹਦਾ ਕਾਰਨ ਕੀ ਤੁਸੀਂ ਸਮਝਦੇ ਹੋ?
ਦੇਖੋ, ਜਿਹੜੀਆਂ ਦੂਸਰੀਆਂ ਜਥੇਬੰਦੀਆਂ ਪਹਿਲੀਆਂ ਇਹਨਾਂ ਤੇ ਦੋਸ਼ ਲਾਉਂਦੀਆਂ, ਇਹ ਉਹਨਾਂ ਦੇ ਦੋਸ਼ ਹੈ ਜਿਹੜੇ ਕਿ ਓਪਨ ਲਾਉਂਦੀਆਂ ਉਹ, ਤੇ ਓਪਨ ਕਹਿੰਦੀਆਂ। ਕਈ ਕਿਸਾਨ ਜਥੇਬੰਦੀਆਂ ਨਾਲ ਗੱਲਾਂ ਬਾਤਾਂ ਤੋਂ ਪਤਾ ਵੀ ਲੱਗਦਾ ਵੀ ਉਹ ਕਹਿੰਦੇ ਆ ਵੀ ਇਹ ਪਹਿਲੀ ਗੱਲ ਤਾਂ ਜਦੋਂ ਇਹ ਪੰਧੇਰ ਦੀ ਜਿਹੜਾ ਗਰੁੱਪ ਸੀ ਉਦੋਂ ਪੰਨੂ ਪੰਧੇਰ ਕਿਹਾ ਜਾਂਦਾ ਹੁੰਦਾ ਸੀ। ਪੰਨੂ ਅੱਜ ਕੱਲ੍ਹ ਇਹ ਸਾਰੀ ਗੱਲ ਵਿੱਚੋਂ ਗਾਇਬ ਹੈ, ਪਤਾ ਨਹੀਂ ਅੱਜ ਨਾਲ ਹੈ ਜਾਂ ਨਹੀਂ ਹੈ, ਪਰ ਪੰਨੂ ਦਾ ਹੁਣ ਨਾਂ ਨਹੀਂ ਆ ਰਿਹਾ। ਸਤਨਾਮ ਸਿੰਘ ਪੰਨੂ ਦਾ, ਅੰਮ੍ਰਿਤਸਰ ਤੋਂ ਤਰਨਤਾਰਨ ਏਰੀਏ ਦੇ, ਉਹਨਾਂ ਦਾ ਨਾਂ ਨਹੀਂ ਆ ਰਿਹਾ। ਤੇ ਅੱਛਾ, ਇਹ ਹੁਣ ਉਦੋਂ ਪੰਧੇਰ 'ਚ ਜਿਹੜਾ ਪੰਧੇਰ ਇਹ ਗਰੁੱਪ ਹੈ ਜਿਹੜਾ ਜਦੋਂ ਕਿਸਾਨ ਦਿੱਲੀ ਦੇ ਬਰੂਹਾਂ ਤੇ ਚੱਲ ਰਹੀ ਸੀ, ਜਿਹੜੀ ਐਜੀਟੇਸ਼ਨ ਚੱਲੀ ਹੈ ਤੇਰਾਂ ਮਹੀਨੇ, ਉਦੋਂ ਉਸ ਨੂੰ ਪੰਦਰਾਂ ਵੀਹ ਦਿਨ ਜਦੋਂ ਸਾਰੇ ਸਾਰੇ ਥਾਂ ਤੇ ਲੋਕ ਪਹੁੰਚ ਗਏ ਸੀ, ਉਦੋਂ ਪਿੱਛੋਂ ਅੱਗੇ ਜਾ ਕੇ ਬਹਾਇਆ ਤੇ ਲੋਕ ਇਸ ਗੱਲ ਤੇ ਸ਼ੱਕ ਵੀ ਕਰਦੇ ਸੀ, ਕਿਉਂ ਇਹਨੂੰ ਕੌਣ ਲਗਿਆ ਇਹਨੂੰ ਅੱਗੇ। ਤੇ ਇਹਦੇ ਨਾਲ ਕੁਛ ਇਹੋ ਜਿਹੀਆਂ ਫੋਰਸਸ ਵੀ ਸੀਗੀਆਂ ਜਿਹਦੇ ਤੇ ਲੋਕ ਸ਼ੱਕ ਕਰਦੇ ਸੀ। ਉਹ ਸ਼ੱਕ ਲਗਾਤਾਰ ਬਰਕਰਾਰ ਹਜੇ ਵੀ ਹੈ, ਇਸ ਕਰਕੇ ਦੂਜੇ ਜਥੇਬੰਦੀਆਂ ਆਉਂਦੀਆਂ ਨਹੀਂ। ਇੱਕ ਡੱਲੇਵਾਲ ਦਾ ਤਾਂ ਪਰਸਨਲ ਲੈਵਲ ਦੀ ਜਿਹੜੀ ਆਪਸ ਵਿੱਚ ਦੀ ਬਿਆਨ ਵੀ ਦਿੱਤੇ ਇੱਕ ਦੂਜੇ ਦੇ ਵਿਰੁੱਧ, ਬਲਵੀਰ ਬਲਵੀਰ ਸਿੰਘ ਰਾਜੇ ਵਾਲੇ ਦੇ ਤੇ ਹੋਰ ਸਾਰੇ ਲੀਡਰਾਂ ਦੇ ਇੱਕ ਦੂਜੇ ਦੇ ਵਿਰੋਧ। ਤੁਸੀਂ ਦੇਖੋ ਵੀ ਇਹਨਾਂ ਦੇ ਇਹਨਾਂ ਨੇ ਨਾਲ ਜਿਹੜਾ ਉਗਰਾਹਾਂ ਗਰੁੱਪ ਦਾ ਜਿਹੜਾ ਉਗਰਾਹਾਂ ਜਿਹੜਾ ਲੀਡਰ ਹੈਗਾ ਉਗਰਾਹਾਂ ਗਰੁੱਪ ਦਾ, ਉਹਨਾਂ ਦੇ ਲੀਡਰ ਜੋਗਿੰਦਰ ਸਿੰਘ ਉਗਰਾਹਾਂ, ਉਹਦੇ ਨਾਲ ਤਾਂ ਕਾਫੀ ਜ਼ਿਆਦਾ ਡੱਲੇਵਾਲ ਦਾ ਵਿਰੋਧ ਹੈ ਜਾਂ ਇਹਨਾਂ ਦਾ ਵਿਰੋਧ ਹੈ, ਉਹ ਤਾਂ ਇੱਕ ਦੂਜੇ ਦਾ ਇੰਨਾ ਇਸ ਕਿਸਮ ਦਾ ਵਿਰੋਧ ਹੈ ਵੀ ਇਹ ਦੇਖੋ ਵੀ ਜਦੋਂ ਸ਼ੁਭਕਰਨ ਦੀ ਡੈਥ ਹੋਈ ਹੈ, ਉੱਥੇ ਉਗਰਾਹਾਂ ਗਰੁੱਪ ਵੀ ਆਪਣੇ ਬੰਦੇ ਕਾਫੀ ਹਜ਼ਾਰ ਦੋ ਹਜ਼ਾਰ ਬੰਦੇ ਵਰਕਰ ਲੈ ਕੇ ਗਏ ਸੀ, ਤਾਂ ਉਹਨੂੰ ਉਸ ਤੇ ਬੋਲਣ ਨਹੀਂ ਸੀ ਦਿੱਤਾ, ਉਗਰਾਹਾਂ ਨੂੰ ਉਸ ਭੋਗ ਤੇ ਬੋਲਣ ਨਹੀਂ ਸੀ ਦਿੱਤਾ।
ਜੋਗਿੰਦਰ ਸਿੰਘ ਉਗਰਾਹਾਂ।
ਤੇ ਇਹ ਸਾਰਾ ਕੁਛ ਆਪਸ ਵਿੱਚ ਇਹਨਾਂ ਦਾ ਬੜਾ ਜ਼ਿਆਦਾ ਕਸ਼ਮਕਸ਼ ਚੱਲਦੀ ਹੈ ਤੇ ਉਹ ਇਹਨਾਂ ਨੂੰ ਸ਼ੱਕੀ ਸਮਝਦੇ ਆ। ਤੇ ਗੱਲ ਹੁਣ ਇਹ ਵੀ ਸੋਚਣ ਵਾਲੀ ਗੱਲ ਹੈ ਵੀ ਦਸ ਮਹੀਨੇ ਹੋ ਗਏ ਤੁਹਾਨੂੰ, ਦਸ ਮਹੀਨਿਆਂ 'ਚ ਤੁਹਾਡੇ ਨਾਲ ਇੱਕ ਜਥੇਬੰਦੀ ਵੀ ਨਹੀਂ ਆਈ। ਪਹਿਲਾਂ ਜਿਨ੍ਹਾਂ ਨੇ ਇਸ ਇਸ ਕਿਸਮ ਦਾ ਮੋਰਚਾ ਲਵਾਇਆ ਸੀ ਸ਼ੰਭੂ ਤੇ ਖਨੌਰੀ ਬਾਰਡਰ ਦਾ, ਉਦੋਂ ਕਿਹਾ ਸੀ ਬੈਠ ਜਾਓ ਤੁਸੀਂ ਜਾ ਕੇ। ਕਈ ਲੋਕਾਂ ਨੇ ਕਿਹਾ ਸੀ ਵੀ ਨਾ ਤੁਸੀਂ ਸ਼ੁਰੂ ਕਰੋ, ਇਲੈਕਸ਼ਨ ਆਉਣ ਵਾਲੀ ਹੈ, ਆ ਇਲੈਕਸ਼ਨ ਤੇ ਇਲੈਕਸ਼ਨ ਦੇ ਪੀਰੀਅਡ ਜਦੋਂ ਇਲੈਕਸ਼ਨ ਹੋ ਰਹੀ ਹੋਵੇ, ਜਿਹੜੀ ਵੱਡੀ ਇਲੈਕਸ਼ਨ ਹੋ ਰਹੀ ਸੀਗੀ ਪਾਰਲੀਮੈਂਟ ਦੀ, ਤੇ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਹੈ ਤੇ ਹਜੇ ਕੋਈ ਸਰਕਾਰ ਨਹੀਂ ਬਣੀ ਤੇ ਕਿਉਂ ਬੈਠੇ ਹੋ? ਪਰ ਇਹ ਬੈਠ ਗਏ ਆ। ਹਾਂ, ਤੇ ਇਹ ਆਪਣੇ ਇਹਨਾਂ ਦੇ ਕੀ ਗਿਣਤੀਆਂ ਮਿਣਤੀਆਂ ਸੀ, ਕਿਹੜੀਆਂ ਫੋਰਸਸ ਇਹਨਾਂ ਦੇ ਪਿੱਛੇ ਸੀ, ਇਹ ਕਿਸੇ ਨੂੰ ਨਹੀਂ ਪਤਾ। ਅੱਛਾ, ਉਹ ਬੈਠ ਗਏ, ਉਦੋਂ ਪਿੱਛੋਂ ਫਿਰ ਇਹ ਲਗਾਤਾਰ ਬੈਠੇ ਤੁਰੇ ਆ ਰਹੇ ਆ ਤੇ ਉਸ ਕਰਕੇ ਇਹ ਦੂਜੀਆਂ ਜਥੇਬੰਦੀਆਂ ਨਾਲ ਨਾਲ ਨਹੀਂ ਗਈਆਂ। ਦੂਜੇ ਜਥੇਬੰਦੀ ਨਾਲ ਕੋਈ ਇਹਨਾਂ ਦੀ ਉਹ ਵੀ ਕੋਈ ਬਹੁਤਾ ਸੀਰੀਅਸ ਵਾਰਤਾਲਾਪ ਵੀ ਇਕੱਠੇ ਹੋਣ ਦਾ ਚੱਲਿਆ ਹੀ ਨਹੀਂ ਵਿੱਚ, ਤੇ ਇਸ ਕਰਕੇ ਇਹਨਾਂ ਦਾ ਆਪਸ ਵਿੱਚ ਕੋਈ ਮੇਲ ਨਹੀਂ ਹੋਇਆ। ਤੁਸੀਂ ਦਸ ਮਹੀਨਿਆਂ ਦੇ ਵਿੱਚ ਇੱਕ ਜਥੇਬੰਦੀ ਵੀ ਤੁਹਾਡੇ ਨਾਲ ਨਹੀਂ ਪਿੱਛੇ ਤੋਂ ਆ ਰਹੀ, ਤੇ ਇਹਨਾਂ ਦੀ ਸੋਚਣ ਵਾਲੀ ਗੱਲ ਹੈ ਵੀ ਮੋਰਚਾ ਚਲਾਉਣੇ ਹੋ, ਤੇ ਮੋਰਚੇ ਵਿੱਚ ਜਿਹੜੀਆਂ ਮੰਗਾਂ ਤੇ ਚਲਾਇਆ ਮੋਰਚਾ ਜਾਂ ਚਲਾ ਰਹੇ ਹੋ, ਉਹ ਤਾਂ ਉਸ ਕਿਸਾਨ ਯੂਨੀਅਨ ਦਾ ਸੀ ਜਿਹੜੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਜਿੱਤੀ ਜਿੱਤੀਆਂ ਸੀ ਬੱਤੀ, ਉਹਦੇ 'ਚ ਕਿਸਾਨ ਜਥੇਬੰਦੀਆਂ ਸੀ, ਉਹਨਾਂ ਨੇ ਜਿੱਤਿਆ ਸੀ ਮੋਰਚਾ ਦਿੱਲੀ ਵਾਲਾ। ਤੇ ਦਿੱਲੀ ਦਿੱਲੀ ਵਾਲੇ ਦੀ ਪ੍ਰਾਪਤੀ ਉਹਨਾਂ ਦੀ, ਉਹਨਾਂ ਦੀ ਮੰਗਾਂ ਨੂੰ ਲੈ ਕੇ ਤੁਸੀਂ ਜਿਹੜੇ ਸ਼ਾਮਲ ਵੀ ਨਹੀਂ ਸੀ ਉਹਨਾਂ ਦੇ ਵਿੱਚ, ਤੁਸੀਂ ਲਿਆ ਕੇ ਅੱਗੇ ਜਾ ਕੇ ਬੈਠ ਗਏ ਹੋ। ਬੜੇ ਲੋਕ ਸੋਚਦੇ ਆ ਵੀ ਤੁਸੀਂ ਕਿਸ ਲੈਵਲ ਤੇ ਤੁਸੀਂ ਉਹਨਾਂ ਦੀ ਮੰਗ ਨੂੰ ਲੈ ਕੇ ਤੁਰ ਗਏ ਹੋ, ਕਿ ਤੁਸੀਂ ਪਾਰਟ ਨਹੀਂ ਸੀ ਉਸ ਵੇਲੇ ਤਾਂ ਸਾਰੀ ਗੱਲ ਦਾ। ਤੇ ਇਸ ਕਰਕੇ ਇਹ ਦੇਖਿਆ ਜਾ ਰਿਹਾ। ਤੇ ਦੂਜਾ ਲੋਕ ਇਹ ਵੀ ਸ਼ੱਕ ਕਰਦੇ ਆ ਵੀ ਇਹ ਜਦੋਂ ਪਹਿਲਾਂ ਚੰਡੀਗੜ੍ਹ ਵਿੱਚ ਉਹ ਫਰਵਰੀ ਦੇ ਵਿੱਚ ਹੀ ਫਿਰ ਸਾਰਾ ਸਰਕਾਰ ਨੇ ਦਿੱਲੀ ਤੋਂ ਪਿਊਸ਼ ਗੋਇਲ ਤੇ ਹੋਰ ਮਿਨਿਸਟਰ ਵੀ ਆਏ, ਇਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ। ਪਰ ਇਹ ਵੀ ਔਨ ਰਿਕਾਰਡ ਹੈ, ਕਈ ਪ੍ਰੈਸ ਮੀਡੀਆ 'ਚ ਕਿਹਾ ਵੀ ਉਹਨਾਂ ਪਿਊਸ਼ ਗੋਇਲ ਨੇ ਕਿਹਾ ਵੀ ਤੁਸੀਂ ਤੁਸੀਂ ਆਪਣੀਆਂ ਮੰਗਾਂ ਦੇ ਬਾਰੇ ਹੋਮਵਰਕ ਕਰਕੇ ਤਾਂ ਆਇਆ ਕਰੋ, ਤੇ ਉਹ ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ, ਤੁਹਾਡੇ 'ਚ ਬਹੁਤ ਸੀਨੀਅਰ ਕਿਸਾਨ ਲੀਡਰ ਹੈਗੇ ਪੰਜਾਬ 'ਚ, ਤੁਸੀਂ ਉਹਨਾਂ ਨੂੰ ਲਿਆਇਆ ਕਰੋ ਨਾਲ। ਇਹੋ ਜਿਹੇ ਉਹਨੇ ਓਪਨਲੀ ਸਾਰੇ ਮੀਡੀਆ ਮੀਡੀਆ ਦੇ ਨੋਟਿਸ 'ਚ ਹੈ ਤੇ ਮੀਡੀਆ ਨੇ ਕਵਰ ਵੀ ਕੀਤੇ ਸੀ, ਇਹੋ ਜਿਹੇ ਬਿਆਨ ਵੀ ਦਿੱਤੇ।
ਤੇ ਇੱਥੋਂ ਤੱਕ ਹੋਇਆ ਵੀ ਇਹ ਉਹਨਾਂ ਨਾਲ ਸਮਝੌਤਾ ਕਰਕੇ ਆ ਗਏ ਸੀਗੇ ਵੀ ਅਸੀਂ ਪੰਜ ਪੰਜ ਫਸਲਾਂ ਦਾ ਜਿਹੜਾ ਹੈ ਉਹਨਾਂ ਦੀ ਅਸੀਂ ਤੁਸੀਂ ਲੀਗਲਾਈਜ਼ ਕਰ ਦਿੰਦੇ ਹਾਂ, ਉਹਦਾ ਉਹਦਾ ਜਿਹੜਾ ਕਾਨੂੰਨੀ ਬਣਾ ਦਿੰਦੇ ਹਾਂ, ਉਹਨਾਂ ਦੀ ਜਿਹੜੀ ਘੱਟੋ ਘੱਟ ਮੁੱਲ ਹੈ, ਕੀਮਤ ਹੈ, ਖਰੀਦ ਕੀਮਤ ਹੈ, ਤੇ ਪਰ ਜਿਹੜਾ ਖਰੀਦਿਆ ਕਰਨੀਆਂ ਉਹ ਕੰਪਨੀਆਂ ਖਰੀਦਿਆ ਕਰਨਗੀਆਂ। ਹੁਣ ਕੰਪਨੀਆਂ ਜਦੋਂ ਇਹ ਤਕਰੀਬਨ ਅੰਦਰੋਂ ਅੰਦਰੀ ਸ਼ਾਇਦ ਇਹ ਸਹਿਮਤੀ ਕਰਕੇ ਬਾਹਰ ਆ ਗਏ ਸੀਗੇ ਤੇ ਬਾਹਰ ਆ ਕੇ ਰੌਲਾ ਪੈ ਗਿਆ, ਫਿਰ ਲੋਕਾਂ ਨੇ ਦੂਜਿਆਂ ਨੇ ਵਿਰੋਧ ਪਾ ਕੀਤਾ, ਦੂਜੇ ਹੋਰ ਕਿਸਾਨ ਲੀਡਰਾਂ ਨੇ ਇਹਦੇ ਵਿਰੁੱਧ ਬਿਆਨ ਦੇ ਤੇ ਫਿਰ ਇਹ ਗੱਲ ਸਿਰੇ ਨਹੀਂ ਚੜੀ। ਤਾਂ ਮੇਰਾ ਮੈਂ ਕਹਿਣ ਦਾ ਮਤਲਬ ਹੈ ਵੀ ਇਹਨਾਂ ਦੀ ਲੋੜ ਕੀ ਪਈ ਹੈ, ਕਿਉਂ ਕਿਸੇ ਦੀ ਮੰਗ ਨੂੰ ਲਿਜਾ ਕੇ ਅੱਗੇ ਜਾ ਕੇ ਬੈਠ ਗਏ ਹੈ ਤੇ ਕੰਟੀਨਿਊਸਲੀ ਇਹ ਲਗਾਤਾਰ ਇਹ ਸਾਰਾ ਕੁਝ ਬੈਠੇ ਰਹੇ ਆ, ਕੀ ਕਾਰਨ ਹੈ ਇਹਦੇ ਵਿੱਚ? ਇਹ
ਨਹੀਂ, ਪਰ ਹੁਣ ਸਿੱਧੂ ਦੂਸਰਾ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਆਗੂਆਂ ਦਾ ਕੀ ਕਹਿਣਾ?
ਜਿਹੜੇ ਦੂਜਾ ਸੰਯੁਕਤ ਕਿਸਾਨ ਮੋਰਚਾ ਉਹ ਉਹ
ਉਹ ਮੋਰਚਾ ਹੀ ਵੱਖਰਾ ਸ਼ੁਰੂ ਕਰਨਗੇ ਜਾਂ ਕੀ ਹੋਏਗਾ?
ਉਹ ਨਹੀਂ, ਉਹ ਉਹ ਇਹ ਦੇਖ ਰਹੇ ਹੈ ਕਿ ਇਸ ਕਿਸਮ ਦੀ ਫੀਲਿੰਗ ਹੋ ਗਈ ਹੈ ਵੀ ਇਹ ਸਾਡੇ ਸਾਡਾ ਜਿਹੜਾ ਮੋਰਚੇ ਦੀ ਪ੍ਰਾਪਤੀ ਹੈ ਉਹਨੂੰ ਤੋੜਨ ਲਈ ਅੱਗੇ ਬੈਠੇ ਆ। ਹਾਂ, ਸਾਡੀਆਂ ਜਿਹੜੀਆਂ ਪ੍ਰਾਪਤੀਆਂ ਹੋਈਆਂ ਮੋਰਚੇ ਦਾ, ਮੋਰਚੇ ਨੂੰ ਮੋਰਚੇ ਦੀਆਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੀਆਂ ਸਾਰੀਆਂ ਸੀਗੀਆਂ ਪ੍ਰਾਪਤੀਆਂ, ਜਿਹਦਾ ਨਾਂ ਦੁਨੀਆ ਭਰ ਚ ਗਿਆ, ਉਸ ਦੀ ਜਿਹੜੀ ਸ਼ਾਨ ਸ਼ਾਨਮੱਤਾ ਪ੍ਰਾਪਤੀਆਂ ਸੀ, ਉਨ ਉਸ ਦੇ ਉੱਤੇ ਹੁਣ ਇੱਕ ਤਰ੍ਹਾਂ ਦਾ ਉਹਦੇ ਉੱਤੇ ਅਕਸ਼ ਲਿਆਉਣਾ, ਉਹਦੇ ਤੇ ਉਸ ਨੂੰ ਕਲੰਕਿਤ ਕਰਨ ਦੇ ਲਈ ਉਹਨਾਂ ਦਾ ਇਹ ਵਿਊ ਹੈ ਵੀ ਇਹ ਅੱਗੇ ਆਏ ਹੈ ਤੇ ਇਹ ਇਹ ਲੜੀ ਜਾਣਗੇ, ਲੜਾਈ ਜਾਣਗੇ, ਇੰਨਾ ਕੁ ਕੰਮ ਆਪਦਾ ਸ਼ੁਰੂ ਰੱਖਣਗੇ ਤੇ ਇਹ ਰੱਖ ਰਹੇ ਆ ਸ਼ੁਰੂ, ਜਾਣਬੁੱਝ ਕੇ ਰੱਖ ਰਹੇ ਆ, ਕਿਹੜੀਆਂ ਤਾਕਤਾਂ ਕਰਾ ਰਹੀਆਂ। ਪਰ ਇਹਦਾ ਟੋਟਲ ਜਿਹੜੀ ਮੂਵਮੈਂਟ ਹੈ ਉਹ ਡਿਵਾਈਡ, ਕਿਸਾਨੀ ਮੂਵਮੈਂਟ ਦੇ ਵਿੱਚ ਫੁੱਟ ਪੈ ਦਿਖਾਈ ਜਾ ਰਹੀ ਹੈ, ਬਾਹਰ ਪੇਸ਼ ਹੋ ਰਹੀ ਹੈ ਇਸ ਤਰੀਕੇ ਨਾਲ ਕਿਸਾਨੀ ਮੂਵਮੈਂਟ ਫੁੱਟ ਹੈ, ਜਾਂ ਇਹ ਹੈ ਵੀ ਜਿਨ੍ਹਾਂ ਨੇ ਉਹ ਜਿੱਤਿਆ ਸੀ ਉਹ ਤਾਂ ਬੜੇ ਨਿਕੰਮੇ ਸੀ, ਹੁਣ ਕੁਛ ਨਹੀਂ ਕਰਦੇ, ਘਰ ਬੈਠੇ ਆ। ਤੇ ਇਸ ਕਿਸਮ ਦਾ ਜਿਹੜੀ ਮੂਵਮੈਂਟ ਨੂੰ ਤੋੜਨ ਦਾ ਇਹਨਾਂ ਤੇ ਦੋਸ਼ ਲੱਗ ਰਿਹਾ ਵੀ ਇਹ ਇਹਨਾਂ ਨੇ ਜਾਣਬੁੱਝ ਕੇ ਮੂਵਮੈਂਟ ਤੋੜੀ ਹੈ ਤੇ ਅੱਗੇ ਆ ਕੇ ਤੋੜੀ ਹੈ, ਇਸ ਕਰਕੇ ਇਹ ਇਹ ਸਾਰਾ ਕੁਝ ਕਿਹਾ ਜਾ ਰਿਹਾ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਵੀ ਇਹ ਕੋਸ਼ਿਸ਼ ਇਹਨਾਂ ਦੀ ਇਹ ਹੈ ਵੀ ਹੁਣ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਗੱਲ ਚੋਂ ਨਿਕਲੀਏ, ਪਰ ਅਜੇ ਕੋਈ ਨਿਕਲਣ ਦਾ ਰਸਤਾ ਤਲਾਸ਼ਿਆ ਜਾ ਰਿਹਾ ਵੀ ਕਿਸ ਕਿਸ ਗੱਲ ਤੇ ਤੁਰਿਆ ਜਾਵੇ, ਕਿਸ ਗੱਲ ਤੇ ਤਲਾਸ਼ਿਆ ਜਾਵੇ। ਕਈ ਲੋਕਾਂ ਨੇ, ਸੁਹਿਰਦ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜਾ ਕੇ ਇਹਨਾਂ ਨੂੰ ਜਗਜੀਤ ਡੱਲੇਵਾਲ ਤੇ ਇਹਨਾਂ ਨੂੰ ਪੰਧੇਰ ਵਰਗੇ ਨੂੰ ਕਿਹਾ ਵੀ ਤੁਸੀਂ ਕਾਮਯਾਬੀ ਤਾਂ ਲੈ ਨਹੀਂ ਸਕਦੇ, ਸੌ ਦੇ ਜਥੇ ਨਾਲ ਤੁਸੀਂ ਕੀ ਕਰ ਲਓਗੇ, ਐਡਾ ਵੱਡਾ ਜਦੋਂ ਕਿਸਾਨੀ ਮੋਰਚਾ ਲੱਗਿਆ ਸੀਗਾ, ਓਡੀ ਵੱਡੀ ਸਟਰੈਂਥ ਸ਼ੋਅ ਕਰਕੇ ਹੁਣ ਚਾਲ ਤੁਸੀਂ ਥੋੜੇ ਜਿਹੇ ਬੰਦੇ ਆ ਕਰ ਰਹੇ ਹੋ, ਇਹਦਾ ਕੀ ਮਤਲਬ ਹੈ ਤੁਹਾਡੀ ਇਸ ਗੱਲ ਦਾ? ਇੰਨੇ ਦਬਾਅ ਥੱਲੇ ਤਾਂ ਕੋਈ ਤੁਹਾਡੀ ਮੰਗ ਨਹੀਂ ਮੰਨੀ ਜਾਣੀ। ਮੰਗ ਓਡੇ ਵੱਡੇ ਦਬਾਅ ਬਣਨ ਤੇ ਹੀ ਕੋਈ ਨਾ ਕੋਈ ਮੰਗ ਪ੍ਰਾਪਤ ਹੋ ਸਕਦੀ ਹੈ ਤੇ ਤੁਸੀਂ ਬੰਦ ਕਰ ਦਿਓ, ਇਹ ਕਿਹਾ ਗਿਆ ਉਹਨਾਂ ਨਾਲ। ਪਤਾ ਨਹੀਂ ਉਹਨਾਂ ਦਾ ਕੀ ਰਿਸਪੌਂਸ ਹੈ। ਕੱਲ ਸ਼ਾਮੀ ਕੁਝ ਬੰਦੇ ਚੰਡੀਗੜ੍ਹ ਤੋਂ ਗਏ ਸੀ ਇਹਨਾਂ ਨੂੰ ਮਿਲਣ ਸਪੈਸ਼ਲ, ਤੇ ਇਹ ਸਾਰਾ ਕੁਝ ਚੱਲ ਰਿਹਾ। ਪਰ ਇਹਨਾਂ ਦੇ ਨਾਲ ਉਹ ਬਿਲਕੁਲ ਵੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਪਹਿਲੇ ਵਾਲਾ ਜਿਹੜਾ ਦਿੱਲੀ ਵਾਲਾ ਸੀ, ਉਹ ਜੁੜਨ ਨੂੰ ਤਿਆਰ ਨਹੀਂ, ਬਿਲਕੁਲ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਨ ਨੂੰ ਤਿਆਰ। ਇਹਨਾਂ ਨੂੰ ਉਹ ਉਹਨਾਂ ਦਾ ਇਸ ਕਿਸਮ ਦਾ ਵੀ ਇਹਨਾਂ ਨੂੰ ਦਿਖਾ ਲੈਣ ਦਿਓ ਆਪਣੀ ਜਿੰਨੀ ਕੁ ਚੌਧਰ ਦਿਖਾਉਂਦੇ ਆ। ਉਹ ਇਹਨਾਂ ਤੇ ਇਹ ਵੀ ਦੋਸ਼ ਲਾਉਂਦੇ ਆ ਵੀ ਆਪਣੀ ਲੀਡਰਸ਼ਿਪ ਚਮਕਾਉਣ ਲਈ ਅੱਗੇ ਆਏ ਆ। ਇਹਨਾਂ ਤੇ ਇਹ ਕੀ ਹੈ?
ਪਰ ਸਿੱਧੂ ਸਾਹਿਬ, ਜੇ ਇਹਨਾਂ ਜੇ ਇਹ ਦਿੱਲੀ ਵੱਲ ਨਹੀਂ ਜਾ ਪਾਉਂਦੇ ਤਾਂ ਫਿਰ ਇਹ ਕਿਸ ਤਰ੍ਹਾਂ ਇਸ ਮੋਰਚੇ ਦੀ ਕੀ ਹਾਲਤ ਤੁਸੀਂ ਦੇਖੋਦੇ ਹੋ ਕਿ ਕਿਸਾਨ ਇਹਨਾਂ ਨੂੰ ਸਮਰਥਨ ਦਿੰਦੇ ਰਹਿਣਗੇ?
ਹਾਂ, ਕਿਸਾਨ ਓਨੇ ਕੁ ਕਿਸਾਨ ਬੈਠੇ ਆ ਜਿੰਨੇ ਕੁ ਜਿੰਨਾ ਕੁ ਗਰੁੱਪ ਇਹਨਾਂ ਦਾ ਹੈਗਾ ਆ ਕੇ ਬਹਿ ਗਿਆ, ਓਨਾ ਕੁ ਹੈਗਾ ਬੈਠਾ। ਕੋਈ ਨਵੀਂ ਇਹਦੇ 'ਚ ਰੀਇਨਫੋਰਸਮੈਂਟ ਨਹੀਂ ਹੋ ਰਹੀ ਵੀ ਲੋਕ ਪਿੱਛੋਂ ਤੁਰ ਪੈਣ। ਜਿਵੇਂ ਉਸ ਮੋਰਚੇ ਦੇ ਵਿੱਚ ਸਾਰੇ ਕਿਸ ਸਾਰੀ ਤਰ੍ਹਾਂ ਦੇ ਲੋਕ, ਸਾਰੇ ਧਰਮਾਂ ਦੇ ਲੋਕ, ਇੱਕ ਉਹ ਪਲੂਰਿਸਟਿਕ ਸੀਗਾ, ਸਾਰੇ ਧਰਮਾਂ ਦੇ ਲੋਕ ਸੀ, ਸਾਰੇ ਸਾਰੇ ਕਲਚਰ ਡਿਫਰੈਂਟ ਕਲਚਰਾਂ ਚੋਂ ਆਏ ਸੀ, ਡਿਫਰੈਂਟ ਰੇਸਿਸ ਚੋਂ ਆਏ ਸੀਗੇ। ਕਿਸੇ ਨੇ ਕੋਈ ਸਾਰੇ ਵੱਡਾ ਉਹਨਾਂ ਨੂੰ ਹਮਦਰਦੀ ਆਈ ਸੀ, ਈਵਨ ਵਿਦੇਸ਼ਾਂ ਤੋਂ ਵੀ ਉਹਨਾਂ ਨੂੰ ਸਪੋਰਟ ਆ ਰਹੀ ਸੀ, ਸਾਰਾ ਕੁਝ ਇਕੱਠਾ ਹੋ ਰਿਹਾ ਸੀਗਾ। ਤੇ ਇਹ ਹੁਣ ਇਸ ਕਿਸਮ ਦੀ ਕਿੰਨੀ ਕੁ ਸਪੋਰਟ ਹੈ ਕਹਿ ਨਹੀਂ ਸਕਦੇ, ਤੇ ਨਾ ਹਜੇ ਤੱਕ ਇਹ ਲੋਕਾਂ ਦੇ ਵਿੱਚ ਜੋਸ਼ ਕੋਈ ਪੈਦਾ ਕਰ ਸਕੇ ਆ ਕਿਸਾਨੀ ਦੇ ਵਿੱਚ ਪਿੱਛੇ ਵੀ ਚਲੋ ਜਥੇਬੰਦੀਆਂ ਦੇ ਉਹਨਾਂ ਦੇ ਜਿਹੜੇ ਐਸ ਕੇ ਐਮ ਦੇ ਲੀਡਰ ਆ ਉਹਨਾਂ ਦੇ ਨਾ ਕੋਈ ਪਰਵਾਹ ਕਰੇ, ਕਿਸਾਨ ਆਪਣੇ ਲੈਵਲ ਤੇ ਇਹਨਾਂ ਵੱਲ ਤੁਰਿਆ ਹੋਣ। ਇਹ ਵੀ ਕੋਈ ਮਾਹੌਲ ਇਹੋ ਜਿਹਾ ਇਹ ਪੈਦਾ ਨਹੀਂ ਕਰ ਸਕੇ। ਲੋਕ ਥੋੜੀ ਜਿਹੀ ਸ਼ੱਕੀ ਨਜ਼ਰ ਨਾਲ, ਕਾਫੀ ਸ਼ੱਕੀ ਨਜ਼ਰ ਨਾਲ ਇਹਨਾਂ ਦੇ ਸਾਰੇ ਕਾਰੋਬਾਰ ਨੂੰ ਦੇਖਦੇ ਆ। ਬੇਸ਼ੱਕ ਮੀਡੀਆ 'ਚ ਬੜਾ ਪ੍ਰਾਪੋਗੰਡਾ ਹੋ ਰਿਹਾ, ਬੜੀਆਂ ਕਵਰੇਜ ਮਿਲ ਰਹੀ ਹੈ, ਉਹ ਇਹ ਕਵਰੇਜ ਬਹੁਤੀ ਮਿਲਣ ਤੇ ਵੀ ਸ਼ੱਕ ਹੈ, ਕਿਉਂਕਿ ਜਿਹੜਾ ਉਸ ਵੇਲੇ ਦਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਦਿੱਲੀ ਦਾ ਮੋਰਚਾ ਸੀ, ਦਿੱਲੀ ਦੇ ਮੋਰਚੇ ਵੇਲੇ ਮੇਨ ਸਟ੍ਰੀਮ ਜਿਹੜਾ ਮੀਡੀਆ ਸੀ ਉਹਨੇ ਤਾਂ ਉਸਨੂੰ ਨੈਗੇਟਿਵਲੀ ਪੇਂਟ ਕੀਤਾ ਸੀ, ਜਾਂ ਕੀਤਾ ਹੀ ਨਹੀਂ ਸੀ, ਜਾਂ ਖਬਰ ਨਹੀਂ ਸੀ ਦਿੱਤੀ, ਜਾਂ ਨੈਗੇਟਿਵਲੀ ਬੜੇ ਗਲਤ ਤਰੀਕੇ ਨਾਲ ਪੇਸ਼ ਕਰਦੇ ਸੀ। ਉਹ ਤਾਂ ਸਿਰਫ ਜਿੱਤਿਆ ਤਾਂ ਜਿਹੜਾ ਖਾਸ ਕਰਕੇ punjabi ਮੀਡੀਆ ਜਾਂ ਇਹ ਕਹਿ ਦਈਏ ਅਸੀਂ ਜਿਹੜਾ ਜਿਹੜਾ ਜਿਹੜੇ ਦੂਸਰੀਆਂ ਸਾਈਟਾਂ ਸੀ ਸਾਰੀਆਂ ਜਾਂ ਯੂਟਿਊਬਰ ਸੀ, ਯੂਟਿਊਬਰ ਕਰਕੇ ਬਹੁਤਾ ਉੱਥੇ ਉਹ ਸਾਰਾ ਕੁਝ ਚੱਲਿਆ। ਯੂਟਿਊਬਰ ਨੇ ਮੌਕੇ ਤੇ ਜਿਹੜਾ ਸਾਰਾ ਕੰਮ ਉਹਦੀ ਕੰਟਰੀਬਿਊਸ਼ਨ ਚੱਲਿਆ, ਮੇਨ ਸਟ੍ਰੀਮ ਮੀਡੀਆ ਦਾ ਨਹੀਂ। ਪਰ ਇੱਥੇ ਮੇਨ ਸਟ੍ਰੀਮ ਮੀਡੀਆ ਵਿੱਚ ਵੱਡੀਆਂ ਵੱਡੀਆਂ ਇੰਟਰਵਿਊ ਆ ਰਹੀਆਂ, ਡੇਲੀ ਆ ਰਹੀਆਂ ਇਹਨਾਂ ਦੇ ਲੀਡਰਾਂ ਦੀਆਂ, ਪਰ ਫਿਰ ਵੀ ਮੋਰਚੇ ਲਈ ਲੋਕ ਪੰਜਾਬ ਦੇ ਉੱਠ ਕੇ ਨਹੀਂ ਇਹਨਾਂ ਲਈ ਆ ਰਹੇ। ਇਸ ਕਰਕੇ ਲੋਕ ਸ਼ੱਕੀ ਗਿਣਦੇ ਆ ਵੀ ਇਹ ਇਹ ਗੱਲ ਕੀ ਹੈ, ਕਿਉਂ ਹੈ, ਇਹ ਸਾਰਾ ਕੁਝ ਕੀਤਾ ਜਾ ਰਿਹਾ ਤੇ ਇਹਦਾ ਕੀ ਕੋਈ ਮਤਲਬ ਹੈ। ਜਿੰਨਾ ਚਿਰ ਤੁਸੀਂ ਪੰਜਾਬ ਨੂੰ ਤੋੜ ਨਾ ਸਕੋ, ਸਮਝ ਲੈਣਾ ਚਾਹੀਦਾ ਵੀ ਤੁਹਾਡੀ ਤੁਹਾਡੀ ਜਿਹੜੀ ਤੁਹਾਡਾ ਜਿਹੜੀ ਸਟ੍ਰੈਟਜੀ ਹੈ, ਰਣਨੀਤੀ ਹੈ, ਉਹਦੇ ਨਾਲ ਕੋਈ ਪੰਜਾਬ ਦੇ ਵਿੱਚ ਤਾਂ ਲੋਕ ਕਿਸਾਨੀ ਆ ਨਹੀਂ ਰਹੀ, ਕਿਸਾਨੀ ਨੂੰ ਤੁਸੀਂ ਕਿੰਨਾ ਕੁ ਹਲੂਣਾ ਦੇ ਰਹੇ ਹੋ। ਇਸ ਕਰਕੇ ਦੇਖਣਾ ਇਹਨਾਂ ਨੂੰ ਚਾਹੀਦਾ। ਉਹ ਸਾਰੇ ਜਿਹੜੇ ਹੈ ਇਸ ਕਿਸਮ ਦੇ ਗੱਲਬਾਤ ਹਜੇ ਇਹਨਾਂ ਤੋਂ ਤੁਰੀ ਨਹੀਂ। ਹਾਂਜੀ,
ਪਰ ਸਿੱਧੂ ਸਾਹਿਬ, ਦੂਸਰੇ ਪਾਸੇ ਤੁਸੀਂ ਖੜਗੇ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਕਿਹਾ ਹੈ ਕਿ modi ਦੇ ਬਾਰ-ਬਾਰ ਧੋਖਾ ਦੇਣ ਕਾਰਨ ਜਿਹੜਾ ਕਿਸਾਨਾਂ ਵਿੱਚ ਅਨਰੈਸਟ ਹੈ, ਬੇਚੈਨੀ ਹੈ।
ਉਹ ਬਿਲਕੁਲ ਠੀਕ ਹੈ ਉਹਨਾਂ ਦਾ ਬਿਆਨ। ਬੇਚੈਨੀ ਹੁਣ ਦੂਸਰੀਆਂ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਦੂਸਰੀਆਂ ਐਸ ਕੇ ਐਮ ਨਾਲ ਜੁੜੀਆਂ, ਉਹਨਾਂ ਤੋਂ ਪਾਸੇ ਉਗਰਾਹਾਂ ਦਾ ਗਰੁੱਪ ਹੈ, ਇਹ ਸਾਰੇ ਬੇਚੈਨ ਹੀ ਹੈ। ਛੋਟੀ ਮੋਟੀ ਤਾਂ ਪ੍ਰੋਟੈਸਟ ਵਗੈਰਾ ਕਰੀ ਜਾਂਦੇ ਆ, ਦਿਨ ਰਾਤ ਚੱਲਦੇ ਹੀ ਰਹਿੰਦੇ। ਸਵਾਲ ਹੈ ਵੀ ਉਹਨਾਂ ਦਾ ਰਸਤਾ ਇੱਕ ਤਰੀਕੇ ਨਾਲ ਬਲੌਕ ਹੋਇਆ ਪਿਆ। ਇਧਰ ਪੰਜਾਬ ਦਿੱਲੀ ਜਾਂ ਦਿੱਲੀ ਵੱਲ ਚੱਲਣ ਵਾਲੇ ਰਸਤਾ ਬਲੌਕ ਹੈ, ਕਿਉਂਕਿ ਇਹ ਬੈਠੇ ਅੱਗੇ ਅੱਗੇ ਇਹ ਲਿਆ ਰਹੇ ਆ। ਇਹ ਕਿੰਨੀ ਕੁ ਪ੍ਰਾਪਤੀ ਕਰਨਗੇ ਇਹ ਪਤਾ ਲੱਗ ਜੂਗਾ। ਲੋਕ ਉਹ ਕਹਿੰਦੇ ਵੀ ਕਰ ਲੈਣ ਦੇ ਉਹਨਾਂ ਤੋਂ ਪ੍ਰਾਪਤੀ ਕਿੰਨੀ ਕੁ ਕਰਦੇ ਆ। ਇਸ ਕਿਸਮ ਦਾ ਜਿਹੜਾ ਉਹਨਾਂ ਵੱਲੋਂ ਇੱਕ ਰਵੱਈਆ ਅਪਣਾਇਆ ਗਿਆ, ਗਲਤ ਠੀਕ ਤੇ ਅਸੀਂ ਚੱਕਰ 'ਚ ਨਹੀਂ ਸਮਝਦੇ, ਪਰ ਸਵਾਲ ਹੈ ਵੀ ਉਹ ਇਹਨਾਂ ਨਾਲ ਚੱਲ ਨਹੀਂ ਸਕਦੇ ਤੇ ਸਮੁੱਚੀ ਕਿਸਾਨੀ ਮੂਵਮੈਂਟ ਵਿੱਚ ਫੁੱਟ ਜ਼ਰੂਰ ਦਿਖਾਈ ਦਿੰਦੀ ਹੈ।
ਪਰ ਸਿੱਧੂ ਸਾਹਿਬ, ਕੇਂਦਰ ਸਰਕਾਰ ਕੇਂਦਰ ਸਰਕਾਰ ਦੇ ਵਤੀਰੇ 'ਚ ਤਾਂ ਕੋਈ ਫਰਕ ਨਹੀਂ ਆਇਆ ਨਾ, ਜੋ ਪਹਿਲਾਂ ਸੀ ਉਹੀ ਅੱਜ ਹੈ।
ਉਹ ਕੇਂਦਰ ਸਰਕਾਰਾਂ ਕਈ ਦੋ ਕੁਛ ਕਰਦੀਆਂ, ਕਿਸੇ ਨੂੰ ਉਕਸਾ ਰਹੀਆਂ ਹੁੰਦੀਆਂ, ਉਹਦੇ ਨਾਲੇ ਉਕਸਾ ਕੇ ਗਾਹਾਂ ਲੈ ਜਾਂਦੇ, ਪਿੱਛੋਂ ਫਿਰ ਮਾਰਨ ਮਰਾਉਣ 'ਚ ਵੀ ਉਵੇਂ ਹੀ ਆ ਜਾਂਦੀਆਂ। ਸਾਰਾ ਕੁਛ ਇਹ ਸਰਕਾਰਾਂ ਤਾਂ ਕਈ ਥਾਵਾਂ ਤੇ ਪਲੇ ਕਰਦੀਆਂ ਹੁੰਦੀਆਂ। ਸਰਕਾਰਾਂ ਦਾ ਤਾਂ ਕੰਮ ਇਹ ਹੁੰਦਾ ਵੀ ਪਹਿਲਾਂ ਪਲੇ ਵੀ ਕਰਨਾ, ਬੰਦਿਆਂ ਨੂੰ ਉਕਸਾਉਣਾ ਵੀ, ਫਿਰ ਉਹਨਾਂ ਨੂੰ ਮਤਲਬ ਕਿ ਉਹਨਾਂ ਤੇ ਰਿਪਰੈਸ਼ਨ ਵੀ ਕਰਨਾ, ਇਹ ਦੋਨੋਂ ਕੰਮ ਹੀ ਕਰਦੀਆਂ ਹੁੰਦੀਆਂ। ਪਤਾ ਨਹੀਂ ਸਰਕਾਰਾਂ ਦਾ ਤਾਂ ਇੱਕ ਤੌਰ ਤਰੀਕਾ ਇਹੀ ਹੈ ਸਾਰਾ, ਉਹ ਇੱਥੇ ਵੀ ਵਰਤਾ ਵਰਤਿਆ ਜਾ ਰਿਹਾ। ਹਾਂਜੀ।
ਇਹ ਤੇ ਇਹ ਜਿਹੜੀ ਨਿਸ਼ਠਾ ਸ਼ਰ ਜੈਨ ਦੀ ਫਿਲਮ ਹੈ, ਡਾਕੂਮੈਂਟਰੀ ਹੈ ਸਿੱਧੂ ਸਾਹਿਬ, ਉਹਦੇ ਵਿੱਚ ਜਿਸ ਢੰਗ ਦੇ ਨਾਲ ਉਸ ਕਿਸਾਨ ਅੰਦੋਲਨ ਨੂੰ ਪੇਸ਼ ਕੀਤਾ ਗਿਆ, ਜਿਹਦਾ ਨਾਂ ਉਹਨਾਂ ਨੇ ਰੱਖਿਆ ਫਾਰਮਿੰਗ ਦਾ ਰੈਵੋਲੂਸ਼ਨ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹੂੰ ਦੇਖੋ, ਫਿਲਮ ਆਪਣੇ ਆਪ 'ਚ ਡਾਕੂਮੈਂਟਰੀ ਬਹੁਤ ਵਧੀਆ। ਪਹਿਲੀ ਗੱਲ ਤਾਂ ਇਸ ਤਰੀਕੇ ਦੀ ਕਦੇ ਕੋਈ ਇਸ ਕਿਸਮ ਦੇ ਪ੍ਰੋਟੈਸਟ ਤੇ ਐਜੀਟੇਸ਼ਨ ਤੇ ਇੰਨਾ ਪੀਸਫੁਲ ਐਜੀਟੇਸ਼ਨ ਕਦੇ ਹੋਈ ਨਹੀਂ ਸੀ ਇਨ ਕੰਟਰੀ ਦੇ ਵਿੱਚ, ਸੱਤਰ ਪਝੱਤਰ ਸਾਲਾਂ 'ਚ ਨਹੀਂ ਸੀ ਹੋਈ ਕਿਤੇ, ਜਿਹਦੇ ਵਿੱਚ ਸਾਰੇ ਵਰਗਾਂ ਦੇ ਲੋਕ, ਵਪਾਰੀ ਵੀ ਆ ਜਾਣ, ਆੜ੍ਹਤੀਏ ਵੀ ਆ ਗਏ ਸੀ, ਸਾਰੇ ਕਿਸਮ ਦੇ ਲੋਕ ਜਿਹੜੇ ਆਉਣ ਤੇ ਇੰਨੀ ਜ਼ਿਆਦਾ ਸਪੋਰਟ ਮਿਲੇ, ਤੇ ਜਿਹੜੇ ਜਿਹਦੇ ਵਿੱਚ ਤੁਸੀਂ ਇੱਥੋਂ ਤੱਕ ਹੈ ਵੀ ਸਰਕਾਰ ਇੱਕ ਜ਼ੋਨ ਕ੍ਰੀਏਟ ਕਰ ਲਓ ਆਪਦੇ ਲਈ, ਜਿਹਦੇ ਵਿੱਚ ਤੁਸੀਂ ਨਾ ਪੁਲਿਸ ਆ ਸਕੇ, ਜਿਹਦੇ ਵਿੱਚ ਖਾਸ ਕਿਸਮ ਦੇ ਏਰੀਏ 'ਚ ਆਪੇ ਹੀ ਲਾਇਬ੍ਰੇਰੀ, ਆਪੇ ਹੀ ਐਜੂਕੇਸ਼ਨ ਲੋਕਾਂ ਦੀ, ਆਪੇ ਆਪਸ ਵਿੱਚ ਦੀ ਤੁਸੀਂ ਮੀਡੀਆ ਕ੍ਰੀਏਟ ਕਰ ਲਿਆ, ਮੈਗਜ਼ੀਨ ਨਿਕਲਣ ਲੱਗ ਗਏ, ਟਰਾਲੀ ਟਾਈਮਜ਼ ਨਿਕਲਣ ਲੱਗ ਗਿਆ, ਤੇ ਇੱਥੋਂ ਇੰਟਰਨੈਸ਼ਨਲ ਲੈਵਲ ਦੀ ਕਵਰੇਜ ਅੰਦਰੋਂ ਹੋਣ ਲੱਗ ਗਈ, ਜਿਹੜੇ ਕਿ ਮੇਨ ਸਟ੍ਰੀਮ ਮੀਡੀਆ ਦੀ ਕੋਈ ਪਰਵਾਹ ਨਹੀਂ ਕੀਤੀ। ਤੇ ਇੱਥੋਂ ਤੱਕ ਹੈ ਵੀ ਜਿੱਥੇ ਤੁਸੀਂ ਬੈਠੇ ਹੋ ਲੋਕ ਉੱਥੇ ਤੰਗ ਹੋ ਜਾਂਦੇ ਆ, ਉਹ ਲੋਕ ਤੁਹਾਡੀ ਸੇਵਾ 'ਚ ਆ ਜਾਣ। ਹਰਿਆਣੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ, ਸਾਰਾ ਕੁਝ ਲੋਕਾਂ ਨੇ ਘਰ ਖੋਲ੍ਹਤੇ ਆਪਣੇ। ਤੇ ਇਸ ਕਿਸਮ ਦੀ ਜਿਹੜੀ ਇਮਾਨਦਾਰੀ ਵਾਲਾ ਜਾਂ ਇਸ ਕਿਸਮ ਦੀ ਜਿਹੜੀ ਜਿਹੜੀ ਪੈਦਾ ਕਰਨ ਵਾਲੀ ਇਮੋਸ਼ਨਲ ਤੇ ਪੁੱਲ ਪੈਦਾ ਕਰਨ ਵਾਲੀ, ਲੋਕਾਂ 'ਚ ਆਪਸ ਵਿੱਚ ਦੀ ਖਿੱਚ ਪੈਦਾ ਕਰਨ ਵਾਲੀ ਕਰਨ ਵਾਲਾ ਪ੍ਰੋਟੈਸਟ ਅੱਜ ਤੱਕ ਨਹੀਂ ਕਦੇ ਹੋਇਆ। ਪ੍ਰੋਟੈਸਟ ਹਮੇਸ਼ਾ ਹੀ ਇਹ ਕਿਹਾ ਜਾਂਦਾ ਵੀ ਸੜਕਾਂ ਰੋਕਦਾ, ਲੋਕਾਂ ਦੀ ਆਮ ਜ਼ਿੰਦਗੀ ਨੂੰ ਖਰਾਬ ਕਰਦਾ, ਤੇ ਉਹ ਜਿਹੜਾ ਸਰਕਾਰੀ ਪ੍ਰਵਚਨ ਚੱਲਦਾ ਹੁੰਦਾ, ਲੋਕ ਵੀ ਉਸੇ ਪ੍ਰਵਚਨ ਦੇ ਉੱਤੇ ਸਵਾਰ ਹੋ ਜਾਂਦੇ ਆ, ਉਹੀ ਕਹਿੰਦੇ ਰਹਿੰਦੇ ਆ। ਤੇ ਕਦੇ ਵੀ ਇੰਨੀਆਂ ਮਾੜੀਆਂ ਨਜ਼ਰਾਂ ਨਾਲ ਲੋਕ ਪ੍ਰੋਟੈਸਟ ਨੂੰ ਦੇਖਦੇ, ਆਮ ਲੋਕ, ਵੀ ਐਵੇਂ ਇਹ ਵਿਹਲੜ ਲੋਕ ਹੈ ਜੀ, ਖਰਾਬ ਕਰੀ ਜਾਂਦੇ ਆ, ਇਹ ਸਾਡੇ ਸਰਕਾਰੀ ਜਾਂ ਇਹ ਸਾਡੀਆਂ ਸੜਕਾਂ ਤੇ ਰਸਤੇ ਜਾਂ ਸਾਡੇ ਕੰਮਕਾਰ ਨੂੰ ਰੋਕ ਰਹੇ ਆ। ਇਸ ਕਿਸਮ ਦਾ ਨਜ਼ਰੀਆ ਬਹੁਤੇ ਲੋਕਾਂ ਦਾ ਹੁੰਦਾ, ਪਰ ਉੱਥੇ ਨਹੀਂ ਦਿਖਾਈ ਦਿੱਤਾ। ਉੱਥੇ ਤਾਂ ਹਮਦਰਦੀ ਵਿੱਚ ਦੇਖਣ ਜਾਂਦੇ ਸੀ। ਇੱਕ ਸ਼ਹਿ ਲੋਕਾਂ ਦੀ ਇੱਕ ਤਰ੍ਹਾਂ ਦਾ ਇਹ ਹੋਇਆ ਸੀ ਟੂਰਿਸਟ ਪਲੇਸ, ਲੋਕਾਂ ਦਾ ਜਿਵੇਂ ਜਾਣਾ ਹੁੰਦਾ ਕਿ ਵੀ ਇੱਥੇ ਜ਼ਰੂਰ ਹਰ ਬੰਦੇ ਨੇ ਜਾ ਕੇ ਦੇਖ ਕੇ ਆਉਣਾ, ਇਸ ਕਿਸਮ ਦਾ ਉਸਨੇ ਜਿਹੜਾ ਪ੍ਰਭਾਵ ਜਨਰੇਟ ਕੀਤਾ ਸੀਗਾ। ਇਹ ਸਾਰਾ ਇੰਨਾ ਪੋਜ਼ੀਟਿਵ ਫੋਰਸਿਸ ਦਾ, ਇੰਨੀ ਪੋਜ਼ੀਟਿਵ ਐਨਰਜੀ ਐਨਰਜੀ ਦਾ ਇਕੱਠੇ ਹੋਣਾ, ਮਨੁੱਖੀ ਐਨਰਜੀ ਦਾ ਬਹੁਤ ਮੁਸ਼ਕਿਲ ਹੈ ਜਿਹੜਾ ਉੱਥੇ ਦਿਖਾਇਆ ਤੇਰਾਂ ਮਹੀਨਿਆਂ ਦੇ ਵਿੱਚ, ਉਹਦੇ 'ਚ ਕੋਈ ਫਰਕ ਨਹੀਂ ਆਇਆ। ਬੜੀ ਕੋਸ਼ਿਸ਼ ਕੀਤੀ ਉਸ ਨੂੰ ਕਦੇ ਕੋਈ ਧਾਰਮਿਕ ਰੰਗਣ ਦੇਣ ਦੀ, ਕਦੇ ਉਹਨੂੰ ਕੋਈ ਦੇਸ਼ ਵਿਰੋਧੀ ਦੱਸਣ ਦੀ, ਇਹ ਸਾਰੀਆਂ ਗੱਲਾਂ ਚੱਲ ਹੀ ਨਹੀਂ ਸਕੀਆਂ। ਇਹ ਇੱਥੇ ਵੀ ਇੱਥੇ ਕੋਈ ਵੀ ਇਸ ਕਿਸਮ ਦੀ ਫੀਲਿੰਗ ਨਹੀਂ ਜਨਰੇਟ ਹੁੰਦੀ। ਕੁਛ ਬੈਠੇ ਹੋ ਤੁਸੀਂ, ਬੈਠੇ ਹੋ ਇੱਥੇ ਆ ਜਿਹੜਾ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਤੇ ਆ, ਤੇ ਇਸ ਕਰਕੇ ਇਹਦੇ ਵਿੱਚੋਂ ਕੋਈ ਵੀ ਲੋਕਾਂ ਨੂੰ ਫੀਲਿੰਗ ਗਾਹਾਂ ਥੱਲੇ ਤੱਕ ਨਹੀਂ ਜਾਂਦੀ, ਨੇੜੇ ਹੋਏ ਪਟਿਆਲੇ ਜ਼ਿਲ੍ਹੇ ਤੱਕ ਨਹੀਂ ਜਾਂਦੀ, ਰਾਜਪੁਰੇ ਤੱਕ ਨਹੀਂ ਪਹੁੰਚਦੇ ਲੋਕ ਉੱਥੋਂ ਇੱਥੇ ਆਉਂਦੇ ਪਿੱਛੇ। ਇਹ ਹੁਣ ਸਾਰੀ ਸਾਰੀ ਗੱਲ ਦਾ ਫਰਕ ਤਾਂ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਹੈ। ਜ਼ਿਆਦਾ ਇਹ ਹੈ ਵੀ ਲੀਡਰਸ਼ਿਪ ਹੈ ਜਿਹੜੀ, ਉਹਦੇ ਤੇ ਲੋਕਾਂ ਦਾ ਵਿਸ਼ਵਾਸ ਜਦੋਂ ਜੰਮ ਜਾਂਦਾ ਫਿਰ ਆਪਣੇ ਆਪ ਹੀ ਆ ਜਾਂਦੇ ਆ, ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੁੰਦੀ।
ਜੀ।
ਹਾਂਜੀ,
ਇਹ ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਜੇ ਕੋਈ ਤੁਸੀਂ ਹੋਰ ਆਖਰੀ ਗੱਲ ਕਹਿਣੀ ਹੋਵੇ ਤਾਂ।
ਬਸ ਸਵਾਲ ਇਹ ਹੈ ਵੀ ਇਹ ਬਚਤ ਰੱਖਣੀ ਚਾਹੀਦੀ ਹੈ ਕੁਛ ਆਪਣੀ ਜਿਹੜੀ ਲੀਡਰਸ਼ਿਪ ਚਮਕਾਉਣ ਲਈ ਕੁਛ ਗਰੁੱਪਾਂ ਨੂੰ ਆਪਦੇ ਲੈਵਲ ਉੱਤੇ ਅੱਗੇ ਜਾਣ ਦੀ ਲੋੜ, ਅੱਗੇ ਅੱਗੇ ਜਾਣਾ ਨਹੀਂ ਚਾਹੀਦਾ। ਇਹਦੇ ਨਾਲ ਤੁਸੀਂ ਮੂਵਮੈਂਟ ਦਾ ਨੁਕਸਾਨ ਕਰਦੇ ਹੋ ਤੇ ਲੌਂਗ ਟਰਮ ਹਿਸਟਰੀ ਵਿੱਚ ਫਿਰ ਕੋਈ ਕੋਈ ਤੁਹਾਨੂੰ ਪੋਜ਼ੀਟਿਵ ਨਹੀਂ ਦੇਖੂਗਾ ਤੇ ਦੂਜੇ ਤਰੀਕੇ ਨਾਲ ਦੇਖਣਗੇ। ਇਸ ਕਰਕੇ ਚਾਹੀਦਾ ਸੀ ਵੀ ਇਹ ਕੋਈ ਨਾ ਕੋਈ ਤਰੀਕਾ ਕੱਢਣ, ਤੇ ਇੰਨੇ ਕੁ ਛੋਟੇ ਜਿਹੇ ਜਥਿਆਂ ਨਾਲ ਤਾਂ ਕੋਈ ਕੋਈ ਮੰਗ ਨਹੀਂ ਮੰਨੀ ਜਾਣੀ ਤੇ ਨਾ ਇਹਦੇ ਨਾਲ ਕੋਈ ਜੁੜਨੀ ਆ। ਹੁਣ ਜੇ ਦਸ ਮਹੀਨਿਆਂ 'ਚ ਨਹੀਂ ਜੁੜੇ, ਹੁਣ ਨਹੀਂ ਜੁੜਨਾ। ਇਹਨਾਂ ਨੂੰ ਚਾਹੀਦਾ ਵੀ ਕੋਈ ਨਾ ਕੋਈ ਤਰੀਕਾ ਕੱਢ ਕੇ, ਜਾਂ ਇਹ ਵੀ ਹੋ ਸਕਦਾ ਵੀ ਆਪ ਵਿਡਰਾ ਕਰ ਲੈਣ, ਇਹ ਆਪਦੀ ਗੱਲ ਨੂੰ ਵਿਡਰਾ ਕਰ ਲੈਣਾ ਚਾਹੀਦਾ। ਕਿਉਂ ਨੁਕਸਾਨ ਕਰਾ ਰਹੇ ਲੋਕਾਂ ਦਾ? ਸਰਕਾਰ ਤਾਂ ਆਪਣੀ ਆਪਣੀ ਜਿਹੜੀ ਤਾਕਤ ਹੈ ਉਹ ਦਿਖਾਉਣ ਦੇ ਵਿੱਚ ਹਰੇਕ ਥਾਂ ਬਜਿੱਦ ਹੈ। bjp ਤਾਂ ਖਾਸ ਕਰਕੇ ਇਸੇ ਗੱਲ ਤੇ ਹੀ ਉਹ ਉਹ ਆਪਦੀ ਸਿਆਸਤ ਚਲਾਉਂਦੀ ਹੈ ਵੀ ਜਿੱਥੇ ਅਸੀਂ ਕਹਿਤਾ ਤੇ ਅਸੀਂ ਕਰਕੇ ਦਿਖਾਉਣਾ। ਹਾਂਜੀ,
ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਕੋਈ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।